ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਉੱਨੀ ਸੌ ਅੱਸੀ ਦੇ ਦਹਾਕੇ ਦੀ ਸ਼ੁਰੂਆਤੀ ਸਾਲਾਂ ਦੀ। ਉਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਹਰਮੰਦਰ ਸਾਹਿਬ ਕੰਪਲੈਕਸ 'ਚ ਗੁਰੂ ਨਾਨਕ ਨਿਵਾਸ ਵਿੱਚ ਬਿਰਾਜਮਾਨ ਸਨ।
ਹਾਂਜੀ।
ਤੇ ਸਾਡੀ ਅੱਜ ਦੀ ਗੱਲਬਾਤ ਦਾ ਆਧਾਰ ਹੈ ਇੱਕ ਸਰੋਤ, ਗੋਲੀ ਜਾਂ ਦਵਾਈ, ਭਿੰਡਰਾਂਵਾਲੇ ਦਾ ਸੰਵਾਦ। ਅਸੀਂ ਉਸ ਦੇ ਇੱਕ ਖਾਸ ਹਿੱਸੇ ਤੇ ਨਜ਼ਰ ਮਾਰਾਂਗੇ।
ਅੱਛਾ।
ਮਕਸਦ ਸਿਰਫ ਕਹਾਣੀ ਸੁਣਾਉਣਾ ਨਹੀਂ, ਸਗੋਂ ਇੱਕ ਘਟਨਾ ਦੇ ਪਿੱਛੇ ਜੋ ਇਸ਼ਾਰੇ ਨੇ ਨਾ, ਸ਼ਬਦਾਂ ਦੀ ਖੇਡ ਤੇ ਲੋਕਾਂ ਦੀ ਸ਼ਰਧਾ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ।
ਹੂੰ
ਆਓ ਜ਼ਰਾ ਇਸ ਨੂੰ ਖੋਲਦੇ ਹਾਂ। ਤਾਂ ਗੱਲ ਇੰਜ ਹੁੰਦੀ ਹੈ ਕਿ ਇੱਕ ਸਿੱਧਾ ਸਾਦਾ ਜਿਹਾ ਸਿੱਖ ਜੋੜਾ, ਮਤਲਬ ਗਰੀਬ ਲੱਗਦੇ ਨੇ, ਉਹ ਸੰਤਾਂ ਕੋਲ ਆਉਂਦੇ ਨੇ।
ਹੂੰ ਹਾਂਜੀ।
ਤੇ ਉਹਨਾਂ ਦੇ ਹੱਥ 'ਚ ਨਾ ਇੱਕ ਆਮ ਜਿਹਾ ਗੱਤੇ ਦਾ ਡੱਬਾ ਫੜਿਆ ਹੋਇਆ ਹੈ।
ਅੱਛਾ।
ਜਦੋਂ ਸੰਤ ਭਿੰਡਰਾਂ ਵਾਲਿਆਂ ਨੇ ਪੁੱਛਿਆ ਵੀ ਕੀ ਲਿਆਏ ਹੋ ਇਸ ਡੱਬੇ 'ਚ, ਤਾਂ ਉਹਨਾਂ ਦਾ ਜਵਾਬ ਬੜਾ ਬੜਾ ਹੀ ਸਾਦਾ ਸੀ। ਕਹਿੰਦੇ ਇਹ ਦਵਾਈ ਹੈ।
ਹਾਂ, ਦੇਖੋ, ਇਹ ਜਵਾਬ ਨਾ ਆਪਣੇ ਆਪ 'ਚ ਬੜਾ ਦਿਲਚਸਪ ਹੈ।
ਹੂੰ।
ਇੱਕ ਤਾਂ ਬੜੀ ਸਹਿਜਤਾ, ਪਰ ਨਾਲ ਹੀ ਨਾ ਕੁਝ ਸਪਸ਼ਟ ਨਹੀਂ ਹੈ।
ਹਾਂਜੀ, ਅਸਪਸ਼ਟਤਾ ਹੈਗੀ ਹੈ ਬਿਲਕੁਲ।
ਜਦੋਂ ਅੱਗੋਂ ਪੁੱਛਿਆ ਵੀ ਇਹ ਦਵਾਈ ਕਿਹਦੇ ਲਈ ਹੈ, ਤਾਂ ਉਹਨਾਂ ਨੇ ਕਿਹਾ ਜੇ ਤੁਸੀਂ ਰੱਖਣੀ ਹੈ ਰੱਖ ਲਓ, ਜੇ ਕਹਿੰਦੇ ਹੋ ਕਿਸੇ ਹੋਰ ਨੂੰ ਦੇਣੀ ਹੈ ਅਸੀਂ ਉੱਥੇ ਲੈ ਜਾਂਦੇ ਹਾਂ।
ਅੱਛਾ।
ਇਹ ਤਾਂ ਦੇਖੋ ਪੂਰਾ ਸਮਰਪਣ ਹੈ, ਪਰ ਅਸਲ ਗੱਲ ਇੱਥੇ ਫਸਦੀ ਹੈ ਪੰਜਾਬੀ ਸ਼ਬਦ ਗੋਲੀ ਦੇ ਦੋ ਮਤਲਬਾਂ 'ਚ।
ਅੱਛਾ, ਹਾਂਜੀ।
ਗੋਲੀ ਯਾਨੀ ਦਵਾਈ ਵਾਲੀ ਗੋਲੀ, ਤੇ ਗੋਲੀ ਮਤਲਬ ਅ, ਬੰਦੂਕ ਦੀ ਗੋਲੀ।
ਓਹੋ, ਤਾਂ ਇਹ ਤਾਂ ਫਿਰ ਸਿੱਧਾ ਜਵਾਬ ਨਹੀਂ ਸੀ, ਮਤਲਬ ਇੱਕ ਲੁਕਵਾਂ ਇਸ਼ਾਰਾ ਸੀ ਇਹਦੇ 'ਚ। ਪਰ ਇਹ ਸੋਚਣ ਵਾਲੀ ਗੱਲ ਹੈ ਕਿ ਉਸ ਵੇਲੇ ਮਤਲਬ ਐਸੀ ਭਾਸ਼ਾ ਕਿਉਂ ਵਰਤਣੀ ਪਈ? ਕਿ ਸਿਰਫ ਸਾਵਧਾਨੀ ਸੀ ਜਾਂ ਕੋਈ ਹੋਰ ਗੱਲ?
ਦੇਖੋ, ਸਵਾਲ ਤਾਂ ਵਾਜਬ ਹੈ। ਉਸ ਵੇਲੇ ਦਾ ਮਾਹੌਲ ਉਹ ਕਾਫੀ ਤਣਾਅ ਵਾਲਾ ਸੀ।
ਹਾਂਜੀ।
ਹਾਂ, ਉਹ ਤਾਂ ਹੈਗਾ ਸੀ। ਸਿੱਧੇ ਸਿੱਧੇ ਹਥਿਆਰਾਂ ਦੀ ਗੱਲ ਕਰਨੀ, ਗੋਲੀ ਸਿੱਕੇ ਦੀ, ਉਹ ਖਤਰਨਾਕ ਹੋ ਸਕਦਾ ਸੀ। ਤਾਂ ਹਾਂ, ਇਹ ਕੋਡ ਭਾਸ਼ਾ ਇੱਕ ਸੁਰੱਖਿਆ ਦਾ ਤਰੀਕਾ ਤਾਂ ਹੋ ਸਕਦੀ ਹੈ।
ਅੱਛਾ।
ਪਰ ਮੇਰੇ ਖਿਆਲ 'ਚ ਨਾ ਇਹ ਸ਼ਾਇਦ ਇਸ ਤੋਂ ਵੀ ਵੱਧ ਹੈ। ਇਹ ਸ਼ਾਇਦ ਉਹਨਾਂ ਲੋਕਾਂ ਦਾ, ਸਮਰਥਕਾਂ ਦਾ ਉਹ ਡੂੰਘਾ ਵਿਸ਼ਵਾਸ ਦਿਖਾਉਂਦਾ ਹੈ, ਉਹਨਾਂ ਦੀ ਚੁੱਪਚਾਪ ਸੇਵਾ ਕਰਨ ਦੀ ਭਾਵਨਾ।
ਹੂੰ।
ਮਤਲਬ ਉਹ ਵੱਡਾ ਕੰਮ ਵੀ ਕਰ ਰਹੇ ਨੇ, ਪਰ ਬਿਨਾਂ ਕਿਸੇ ਰੌਲੇ ਰੱਪੇ ਦੇ, ਬਿਨਾਂ ਸਿੱਧਾ ਦੱਸੇ। ਤੇ ਸ਼ਾਇਦ ਉਹਨਾਂ ਲਈ ਦਵਾਈ ਕਹਿਣਾ ਇੱਕ ਤਰ੍ਹਾਂ ਨਾਲ ਸੱਚ ਵੀ ਹੋਵੇਗਾ, ਉਹ ਸੰਘਰਸ਼ ਦੇ ਇਲਾਜ ਲਈ ਜ਼ਰੂਰੀ ਦਵਾਈ।
ਹਾਂ, ਇਹ ਨੁਕਤਾ ਵੀ ਹੈ ਬਿਲਕੁਲ। ਤਾਂ ਫਿਰ ਅੱਗੇ ਕੀ ਹੋਇਆ? ਸੰਤਾਂ ਨੇ ਉਹ ਡੱਬਾ ਲੈ ਲਿਆ?
ਹਾਂਜੀ, ਉਹਨਾਂ ਨੇ ਡੱਬਾ ਫੜਿਆ, ਖੋਲ੍ਹਿਆ ਤੇ ਜੋ ਕੁਝ ਵੀ ਵਿੱਚ ਸੀ ਉਹ ਸਾਰਾ ਆਪਣੀ ਝੋਲੀ 'ਚ ਪਾ ਲਿਆ।
ਅੱਛਾ।
ਤੇ ਇੱਥੇ ਗੱਲ ਹੋਰ ਵੀ ਮਤਲਬ ਗਹਿਰੀ ਹੋ ਜਾਂਦੀ ਹੈ।
ਕਿਉਂ? ਕਿਉਂਕਿ ਡੱਬੇ 'ਚ ਅਸਲ 'ਚ ਦਵਾਈ ਨਹੀਂ ਸੀ?
ਨਹੀਂ, ਡੱਬੇ 'ਚ ਦਵਾਈ ਦੀਆਂ ਗੋਲੀਆਂ ਨਹੀਂ ਸਨ। ਉਹਦੇ ਵਿੱਚ ਸਨ ਰਿਵਾਲਵਰ ਤੇ ਸਟੇਨ ਗਨ ਦੀਆਂ ਅਸਲੀ ਗੋਲੀਆਂ।
ਓ, ਤਾਂ ਫਿਰ ਸੰਤ ਭਿੰਡਰਾਂ ਵਾਲਿਆਂ ਦਾ ਕੀ ਪ੍ਰਤੀਕਿਰਿਆ ਸੀ ਇਸ ਤੇ? ਉਹ ਹੈਰਾਨ ਹੋਏ ਜਾਂ ਗੁੱਸੇ 'ਚ ਆਏ?
ਨਹੀਂ ਨਹੀਂ, ਸਰੋਤ ਦੱਸਦਾ ਹੈ ਕਿ ਉਹ ਮੁਸਕਰਾਏ।
ਮੁਸਕਰਾਏ?
ਹਾਂਜੀ, ਮੁਸਕਰਾਏ ਤੇ ਬੜੇ ਨਿੱਘ ਨਾਲ, ਪਿਆਰ ਨਾਲ ਉਸ ਜੋੜੇ ਦਾ ਧੰਨਵਾਦ ਕੀਤਾ ਤੇ ਨਾਲ ਹੀ ਆਪਣੇ ਸੇਵਾਦਾਰਾਂ ਨੂੰ ਕਿਹਾ ਕਿ ਇਹਨਾਂ ਲਈ ਚਾਹ ਪਾਣੀ ਲਿਆਓ, ਜਲਪਾਨ ਦਾ ਪ੍ਰਬੰਧ ਕਰੋ।
ਅੱਛਾ, ਇਹ ਮੁਸਕਰਾਹਟ, ਇਹਦਾ ਕੀ ਮਤਲਬ ਕੱਢੀਏ? ਸਿਰਫ ਇਹ ਕਿ ਉਹ ਕੋਡ ਸਮਝ ਗਏ ਜਾਂ ਕੁਝ ਹੋਰ? ਕਿਉਂਕਿ ਗੱਲ ਤਾਂ ਗੰਭੀਰ ਸੀ, ਗੋਲੀਆਂ ਸਨ।
ਮੇਰਾ ਖਿਆਲ ਹੈ ਇਹ ਸਿਰਫ ਕੋਡ ਸਮਝਣ ਤੋਂ ਵੱਧ ਸੀ। ਹਾਂ, ਪੱਕਾ ਉਹ ਦਵਾਈ ਦਾ ਅਸਲ ਮਤਲਬ ਤਾਂ ਸਮਝ ਹੀ ਗਏ ਸੀ।
ਹਾਂਜੀ।
ਪਰ ਉਹ ਮੁਸਕਰਾਹਟ ਤੇ ਉਹ ਧੰਨਵਾਦ, ਉਹ ਸ਼ਾਇਦ ਉਸ ਜੋੜੇ ਦੀ ਨਿਸ਼ਕਾਮ ਸ਼ਰਧਾ ਲਈ ਸੀ। ਉਹਨਾਂ ਦੇ ਚੁੱਪਚਾਪ ਕੀਤੇ ਉਸ ਵੱਡੇ ਕੰਮ ਲਈ ਉਹਨਾਂ ਦੀ ਹਿੰਮਤ ਦੀ ਕਦਰ ਸੀ।
ਹੂੰ।
ਸਰੋਤ ਇਹ ਵੀ ਦੱਸਦਾ ਹੈ ਕਿ ਉਹਨਾਂ ਨੇ ਨੇੜੇ ਬੈਠੇ ਇੱਕ ਸਾਥੀ ਵੱਲ ਵੀ ਵੇਖਿਆ ਸੀ, ਜਿਵੇਂ ਕੋਈ ਇਸ਼ਾਰਾ ਹੋਵੇ ਕਿ ਹਾਂ, ਸੁਨੇਹਾ ਤੇ ਸਮਾਨ ਦੋਵੇਂ ਪਹੁੰਚ ਗਏ ਨੇ।
ਅੱਛਾ।
ਤੇ ਜੇ ਆਪਾਂ ਇਸ ਨੂੰ ਥੋੜਾ ਵੱਡੇ ਦਾਇਰੇ 'ਚ ਦੇਖੀਏ ਤਾਂ ਪਤਾ ਲੱਗਦਾ ਹੈ ਕਿ ਸੰਤ ਭਿੰਡਰਾਂ ਵਾਲਿਆਂ ਨੂੰ ਕਿਸ ਤਰ੍ਹਾਂ ਦਾ ਸਮਰਥਨ ਸੀ ਜ਼ਮੀਨੀ ਪੱਧਰ ਤੇ। ਲੋਕ ਸ਼ਬਦਾਂ ਤੋਂ ਵੱਧ ਕੰਮ 'ਚ ਵਿਸ਼ਵਾਸ ਰੱਖਦੇ ਸੀ।
ਬਿਲਕੁਲ।
ਸਰੋਤ ਇਸੇ ਤਰ੍ਹਾਂ ਦੀ ਸ਼ਰਧਾ ਦੀ ਗੱਲ ਕਰਦਾ ਹੈ।
ਤਾਂ ਫਿਰ ਇਸ ਸਾਰੀ ਗੱਲ ਦਾ ਨਿਚੋੜ ਕੀ ਨਿਕਲਿਆ? ਇੱਕ ਪਾਸੇ ਤਾਂ ਸ਼ਬਦਾਂ ਦੀ ਖੇਡ ਹੈ, ਗੋਲੀ ਦੇ ਦੋ ਮਤਲਬ, ਤੇ ਦੂਜੇ ਪਾਸੇ ਇੱਕ ਆਮ ਜਿਹੇ ਜੋੜੇ ਦੀ ਅ, ਕਮਾਲ ਦੀ ਸ਼ਰਧਾ ਤੇ ਹਿੰਮਤ, ਜੋ ਇੰਨਾ ਖਤਰਨਾਕ ਸਮਾਨ ਦਵਾਈ ਕਹਿ ਕੇ ਲਿਆ ਰਹੇ ਨੇ।
ਹਾਂਜੀ।
ਇਹ ਉਸ ਦੌਰ ਦੀ ਨਾ ਇੱਕ ਝਲਕ ਦਿੰਦੀ ਹੈ ਸਾਨੂੰ।
ਬਿਲਕੁਲ, ਤੇ ਇਹ ਘਟਨਾ ਸਾਨੂੰ ਸਿਰਫ ਸ਼ਬਦਾਂ ਤੋਂ ਅੱਗੇ ਸੋਚਣ ਲਈ ਵੀ ਕਹਿੰਦੀ ਹੈ।
ਹਾਂਜੀ।
ਇਹ ਸਵਾਲ ਉਠਾਉਂਦੀ ਹੈ ਕਿ ਜਦੋਂ ਕੋਈ ਸੰਘਰਸ਼ ਚੱਲਦਾ ਹੈ ਤਾਂ ਵਿਸ਼ਵਾਸ ਕਿਹੋ ਜਿਹਾ ਰੂਪ ਲੈ ਲੈਂਦਾ ਹੈ, ਕੁਰਬਾਨੀ ਦੀ ਭਾਵਨਾ ਕਿੰਨੀ ਕੁ ਡੂੰਘੀ ਹੋ ਸਕਦੀ ਹੈ, ਤੇ ਇਹ ਜਿਹੜੀ ਇਸ਼ਾਰਿਆਂ 'ਚ ਗੱਲ ਹੁੰਦੀ ਹੈ, ਕੋਡਡ ਕਮਿਊਨੀਕੇਸ਼ਨ, ਇਹ ਕਿਵੇਂ ਕਿਸੇ ਅੰਦੋਲਨ ਦਾ ਹਿੱਸਾ ਬਣ ਜਾਂਦੀ ਹੈ।
ਹੂੰ ਹੂੰ ਸਹੀ ਗੱਲ ਹੈ।
ਤੇ ਸਭ ਤੋਂ ਵੱਡੀ ਗੱਲ ਇਹ ਸੋਚਣ ਵਾਲੀ ਹੈ ਕਿ ਆਖਰ ਉਹ ਕਿਹੋ ਜਿਹਾ ਸਮਾਜਿਕ ਤੇ ਰਾਜਨੀਤਿਕ ਮਾਹੌਲ ਸੀ ਜਿੱਥੇ ਲੋਕਾਂ ਦੀ ਸ਼ਰਧਾ ਇਸ ਹੱਦ ਤੱਕ ਪਹੁੰਚ ਗਈ ਸੀ ਕਿ ਉਹਨਾਂ ਲਈ ਦਵਾਈ ਤੇ ਗੋਲੀ ਦਾ ਫਰਕ ਹੀ ਜਿਵੇਂ ਮਿਟ ਗਿਆ ਹੋਵੇ।
ਹੂੰ।
ਇਹ ਇੱਕ ਨੁਕਤਾ ਹੈ ਜਿਸ ਤੇ ਸਰੋਤੇ ਖੁਦ ਹੋਰ ਵਿਚਾਰ ਕਰ ਸਕਦੇ ਨੇ।